ਪਿਛਲੇ ਕਈ ਦਿਨਾਂ ਤੋਂ ਅਮਰੀਕਾ ਦੇ ਵੱਲੋਂ ਆਪਣੇ ਮੁਲਕ ਦੇ ਵਿੱਚ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਡਿਪੋਰਟ ਕਰਕੇ ਜਿਹੜਾ ਹੈ ਕੀਤਾ ਜਾ ਰਿਹਾ ਤੇ ਇਸੇ ਦੇ ਤਹਿਤ ਹੀ ਭਾਰਤ ਦੇ ਵੀ ਕਈ ਵਿਅਕਤੀ ਜਿਹੜੇ ਨੇ ਅਮਰੀਕਾ ਦੇ ਵੱਲੋਂ ਡਿਪੋਰਟ ਕੀਤੇ ਗਏ ਨੇ। ਇਸ ਤਰ੍ਹਾਂ ਹੀ ਇੱਕ ਨੌਜਵਾਨ ਜੀਰਾ ਦੇ ਕਸਬਾ ਮੁਖੰਦਰ ਪੈਂਦੇ ਪਿੰਡ ਮਨੂ ਮਾਛੀਆਂ ਦਾ ਨਿਵਾਸੀ ਹੈ, ਉਹ ਡਿਪੋਰਟ ਹੋ ਕੇ ਬੀਤੇ ਰਾਤ ਅੰਮ੍ਰਿਤਸਰ ਦੇ ਵਿਖੇ ਉਤਰਿਆ ਹੈ ਅਤੇ ਦੱਸਦੇ ਕਿ India News Punjab ਦੇ ਨਾਲ ਗੱਲਬਾਤ ਕਰਦੇ ਹੋਏ ਨੌਜਵਾਨ ਲਵਲੀ ਨੇ ਦੱਸਿਆ ਹੈ ਕਿ ਜੂਨ ਦੇ ਮਹੀਨੇ ਦੇ ਵਿੱਚ ਡੋਂਕੀ ਲਗਾ ਕੇ ਉਹ ਅਮਰੀਕਾ ਗਿਆ ਸੀ ਅਤੇ ਏਜੰਟ ਦੇ ਜ਼ਰੀਏ ਉਸ ਦੇ ਵੱਲੋਂ ਇਹ ਡੋਂਕੀ ਲਗਵਾਈ ਗਈ ਸੀ।
ਹਾਂਜੀ।
India News Punjab ਦੇਖ ਰਹੇ ਹੋ, ਮੈਂ ਸਤੀਸ਼ ਵਿੱਚ। ਇਸ ਟਾਈਮ ਖੜੇ ਆ ਹਲਕਾ ਜੀਰਾ ਦੇ ਕਸਬਾ ਮਖੂ ਅੰਦਰ ਪੈਂਦੇ ਪਿੰਡ ਮਨੂ ਮਾਛੀਆਂ ਵਿਖੇ। ਜਿਸ ਤਰ੍ਹਾਂ ਆਪਾਂ ਸਾਰੇ ਜਾਣਦੇ ਹਾਂ ਕਿ ਪਿਛਲੇ ਦਿਨਾਂ ਤੋਂ ਅਮਰੀਕਾ ਤੋਂ ਜਿਹੜੇ ਨੌਜਵਾਨ ਡਿਪੋਰਟ ਕੀਤੇ ਗਏ ਨੇ, ਉਹਨਾਂ ਦੇ ਵਿੱਚ ਮਹਿਲਾਵਾਂ ਵੀ ਨੇ ਔਰ ਬੱਚੇ ਵੀ ਸ਼ਾਮਲ ਨੇ, ਨੌਜਵਾਨ ਵੀ ਨੇ, ਔਰ ਅਜਿਹਾ ਹੀ ਇੱਕ ਨੌਜਵਾਨ ਇਸ ਪਿੰਡ ਦਾ ਵੀ ਵਸਨੀਕ ਹੈ ਜੋ ਕਿ ਅਮਰੀਕਾ ਤੋਂ ਡਿਪੋਰਟ ਹੋ ਕੇ ਕੱਲ ਜਿਹੜਾ ਜਹਾਜ਼ ਅੰਮ੍ਰਿਤਸਰ ਦੇ ਵਿੱਚ ਲੈਂਡ ਕੀਤਾ, ਉਸ ਜਹਾਜ਼ ਰਾਹੀਂ ਇਹ ਪਹੁੰਚਿਆ ਆਪਣੇ ਪਿੰਡ। ਔਰ ਸਾਡੇ ਨਾਲ ਇਹ ਨੌਜਵਾਨ ਮੌਜੂਦ ਹੈ, ਇਸ ਦੇ ਪਰਿਵਾਰਕ ਮੈਂਬਰ ਮੌਜੂਦ ਨੇ, ਇਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਔਰ ਇਹਨਾਂ ਕੋਲੋਂ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਕਿ ਇਹ ਜਦੋਂ ਮੁੰਡਾ ਆਪਣਾ ਗਿਆ ਹੈਗਾ ਵਾ ਤਾਂ ਉੱਥੇ ਕਿ ਕਿਸ ਤਰ੍ਹਾਂ ਦੀਆਂ ਜਿਹੜੀਆਂ ਮੁਸ਼ਕਲਾਂ ਦਾ ਇਹਨੂੰ ਸਾਹਮਣਾ ਕਰਨਾ ਪਿਆ। ਲਵਲੀ ਨਾਮ ਹੈ ਇਸ ਨੌਜਵਾਨ ਦਾ ਔਰ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਲਵਲੀ ਦੇ ਨਾਲ। ਲਵਲੀ ਸਾਡੇ ਨਾਲ ਮੌਜੂਦ ਹੈ। ਲਵਲੀ, ਸਭ ਤੋਂ ਪਹਿਲਾਂ ਤੁਹਾਡੇ ਕੋਲੋਂ ਜਾਣਨਾ ਚਾਹਾਂਗੇ, ਅਮਰੀਕਾ ਜਾਣ ਦਾ ਤੁਹਾਡੇ ਮਨ ਦੇ ਵਿੱਚ ਕਿਸ ਤਰ੍ਹਾਂ ਆਇਆ ਔਰ ਕਿਸ ਦੇ ਥਰੂ ਜਿਹੜਾ ਤੁਸੀਂ ਅਮਰੀਕਾ ਗਏ?
ਅਮਰੀਕਾ ਜਾਣ ਅਸੀਂ ਆਪ ਹੀ ਰਾਏ ਕੀਤੀ ਸੀ, ਆਪ ਆਪਸੀ ਰਾਏ ਕੀਤੀ ਸੀ ਮਤਲਬ ਅਸੀਂ ਅਮਰੀਕਾ ਚੱਲ ਜਾਂਗੇ ਅਤੇ ਮਤਲਬ ਕੋਈ ਲਾਈਫ ਸੈੱਟ ਹੋ ਜੂਗੀ। ਅਤੇ ਬਾਕੀ ਮਤਲਬ ਇੱਦਾਂ ਹੀ ਮਤਲਬ ਏਜੰਟ ਨਾਲ ਗੱਲਬਾਤ ਕਰਕੇ ਚੱਲ ਗਿਆ ਸੀ। ਬਾਕੀ ਏਜੰਟ ਨੇ ਫਿਰ ਸਭ ਧੋਖਾ ਕੀਤਾ ਸਾਨੂੰ, ਬਾਅਦ 'ਚ ਹੀ ਪਤਾ ਲੱਗਿਆ। ਸਾਰਾ ਕੁਝ ਕਿਹਾ ਸਾਨੂੰ ਵੀਹਾਂ ਦਿਨਾਂ 'ਚ ਪਹੁੰਚਾ ਦਾਂਗੇ ਅਤੇ ਕੰਮ ਲਵਾਉਣ ਦੀ ਜ਼ਿੰਮੇਵਾਰੀ ਮੇਰੀ ਆ ਅਤੇ ਪਹੁੰਚਾਵਾਂਗੇ ਵੀ ਤੁਹਾਨੂੰ ਸੇਫ ਲੰਘਾਵਾਂਗੇ, ਕੋਈ ਤੁਹਾਨੂੰ ਤਕਲੀਫ ਨਾ ਆਊਗੀ, ਮਤਲਬ ਤੁਹਾਨੂੰ ਵੀਹਾਂ ਦਿਨਾਂ ਦੇ ਵਿੱਚ ਵਿੱਚ ਪਹੁੰਚਾ ਦਾਂਗੇ।
ਕੀ ਨਾਮ ਸੀਗਾ ਉਸ ਏਜੰਟ ਦਾ ਔਰ ਕਿੱਥੋਂ ਦਾ ਰਹਿਣ ਵਾਲਾ ਸੀ?
ਏਜੰਟ ਦਾ ਨਾਂ ਜੰਗੀਰ ਸਿੰਘ ਆ ਅਤੇ ਪਿੰਡ ਰਾਜੇ ਵਾਲਾ ਸ਼ਾਹਕੋਟ ਦੇ ਨਾਲ।
ਅੱਛਾ, ਤੁਹਾਡੇ ਨਾਲ ਕਿੰਨੇ ਪੈਸਿਆਂ ਦੀ ਗੱਲ ਹੋਈ ਸੀ?
ਟੋਟਲ ਬੱਤੀ ਲੱਖ ਦੀ ਗੱਲ ਹੋਈ ਸੀ।
ਬੱਤੀ ਲੱਖ ਰੁਪਏ ਦੇ ਵਿੱਚ ਏਜੰਟ ਨੇ ਤੁਹਾਨੂੰ ਦੱਸਿਆ ਸੀਗਾ ਕਿ ਤੁਹਾਨੂੰ ਡੋਂਕੀ ਲਗਾ ਕੇ ਭੇਜਿਆ ਜਾਏਗਾ?
ਘੱਟ ਵੱਧ ਹੀ ਕਿਹਾ ਸੀ, ਥੋੜ੍ਹਾ ਪਹਿਲਾਂ ਹੀ ਤੁਰਨਾ ਪੈਣਾ ਤੁਹਾਨੂੰ, ਬਾਕੀ ਮਤਲਬ ਬਾਈ ਰੋਡ ਹੀ ਚੱਲੂਗਾ ਤੁਹਾਡਾ।
ਬਾਈ ਰੋਡ ਹੀ ਚੱਲੂਗਾ।
ਹਾਂਜੀ।
ਫਿਰ ਤੁਹਾਨੂੰ ਲੈ ਕੇ ਕਿਸ ਤਰ੍ਹਾਂ ਗਏ?
ਸਾਨੂੰ ਮਤਲਬ ਇੱਥੋਂ ਇੱਕ ਦੋ ਜਗ੍ਹਾ ਮਤਲਬ ਫਲੈਟ ਲੈ ਕੇ ਆਏ, ਅੱਗੇ ਫਿਰ ਟੈਕਸੀ ਲੈ ਗਏ, ਟੈਕਸੀ ਨੂੰ ਪਨਾਮਾ ਲੈ ਗਏ ਸੀ। ਪਨਾਮਾ ਮੈਂ ਨੌ ਦਿਨ ਰੱਖਿਆ ਸੀ ਵਿੱਚ ਤੇ ਨਾ।
ਜੰਗਲ ਜੰਗਲ ਕ੍ਰਾਸ ਕਰਨੇ ਪਏ?
ਹਾਂਜੀ, ਜੰਗਲ ਕ੍ਰੋਸ ਕਰਨਾ ਪਿਆ।
ਅੱਛਾ, ਕਿੰਨੇ ਦਿਨ ਲੱਗੇ ਤੁਹਾਨੂੰ, ਕਿੰਨੇ ਦਿਨ ਜਿਹੜੀ ਪੈਦਲ ਤੁਹਾਨੂੰ ਤੁਰਨਾ ਪਿਆ ਹੈਗਾ ਤੇ ਕਦੋਂ ਤੁਸੀਂ ਪਹੁੰਚੇ ਮੈਕਸੀਕੋ?
ਤੇ ਮਤਲਬ ਉੱਥੇ ਪਨਾਮਾ ਜਦੋਂ ਐਂਟਰ ਹੋ ਗਏ ਸੀ ਅਤੇ ਸਾਨੂੰ ਵਿੱਚ ਹੀ ਮਤਲਬ ਅੱਧ ਬੰਦ ਤੋੜ ਕੇ ਫਿਰ ਰੋਕ ਲਿਆ ਸੀ ਸਾਨੂੰ। ਉਹਨਾਂ ਨੇ ਪੇਮੈਂਟ ਨਹੀਂ ਕੀਤੀ ਸੀ ਅਤੇ ਸਾਨੂੰ ਦੋ ਵੀ ਰੋਕ ਲਿਆ ਸੀ, ਅੱਠ ਨੌ ਦਿਨ ਵਿੱਚ ਰੱਖਿਆ ਸੀ। ਫਿਰ ਅੱਠ ਨੌ ਦਿਨ ਬਾਅਦ ਅਸੀਂ ਨਿਕਲੇ ਸੀ ਬਾਹਰ ਅਤੇ ਉਸ ਤੋਂ ਬਾਅਦ ਮਤਲਬ ਮੈਕਸੀਕੋ ਸਿਟੀ ਅਸੀਂ ਪਹੁੰਚ ਗਏ ਸੀ ਦਸੰਬ ਦਸ ਦਸੰਬਰ ਨੂੰ।
ਤੇ ਉਸ ਤੋਂ ਬਾਅਦ ਮੈਂ ਦਸ ਦਸੰਬਰ ਤੋਂ ਅੱਗੇ ਵੀਹ ਦਸੰਬਰ ਤੱਕ ਫਿਰ ਤੁਰੇ ਸੀ ਅਤੇ ਅੱਗੇ ਲੈ ਗਏ ਸੀ, ਬਾਰਡਰ ਲਾਗੇ ਬਿਠਾਤਾ ਸੀ। ਉਸ ਤੋਂ ਬਾਅਦ ਸਾਨੂੰ ਬਿਠਾਈ ਰੱਖਿਆ, ਪਰ ਇੱਕ ਫਰਵਰੀ ਨੂੰ ਅੱਗੇ ਟਪਾਇਆ ਸੀ।
ਇੰਡੀਆ ਤੋਂ ਕਦੋਂ ਰਵਾਨਾ ਹੋਏ ਸੀ ਅਮਰੀਕਾ ਲਈ?
ਜਿਹੜੇ ਚੌਦਾਂ ਜੂਨ ਦੋ ਹਜ਼ਾਰ ਚੌਵੀ।
ਚੌਦਾਂ ਜੂਨ ਦੋ ਹਜ਼ਾਰ ਚੌਵੀ ਨੂੰ ਇੰਡੀਆ ਤੋਂ ਤੁਸੀਂ ਰਵਾਨਾ ਹੋਏ ਅਮਰੀਕਾ ਦੇ ਲਈ ਤੇ ਮੈਕਸੀਕੋ ਕਦ ਤੱਕ ਪਹੁੰਚ ਗਏ ਸੀ?
ਹਾਂਜੀ। ਮੈਕਸੀਕੋ ਵੀਹ ਦਸੰਬਰ ਤੱਕ ਪਹੁੰਚ ਗਏ ਸੀ ਮੀਨ।
ਵੀਹ ਦਸੰਬਰ ਨੂੰ ਬਾਰਡਰ ਕ੍ਰਾਸ ਕਰ ਗਏ ਸੀ?
ਹਾਂਜੀ ਹਾਂਜੀ ਵੀਹ ਦਸੰਬਰ ਬਾਰਡਰ ਕ੍ਰੋਸ ਨਹੀਂ, ਬਾਰਡਰ ਦੇ ਕੋਲ ਪਹੁੰਚਾਤਾ ਸੀ ਅਤੇ ਇੱਕ ਫਰਵਰੀ ਨੂੰ ਟਪਾਇਆ ਸੀ ਬਾਰਡਰ।
ਅੱਛਾ, ਇੱਕ ਫਰਵਰੀ ਨੂੰ ਤੁਹਾਨੂੰ ਬਾਰਡਰ ਪਾਰ ਕਰਾਇਆ ਗਿਆ।
ਹਾਂਜੀ।
ਤਾਂ ਜਦੋਂ ਬਾਰਡਰ ਪਾਰ ਕਰਕੇ ਤੁਸੀਂ ਅਮਰੀਕਾ ਦੀ ਸਰਹੱਦ ਦੇ ਵਿੱਚ ਦਾਖਲ ਹੋਏ ਤਾਂ ਫਿਰ ਕੀ ਕੀ ਹੋਇਆ?
ਸਾਨੂੰ ਹੋਇਆ ਮਤਲਬ ਅਸੀਂ ਵਾਪਸੀ ਮਿਲਾਉਣਾ ਚਾਹੁੰਦੇ ਸੀ ਅਤੇ ਅਸੀਂ ਡੋਂਕਰ ਨੂੰ ਵੀ ਕਿਹਾ ਸਾਨੂੰ ਵਾਪਸੀ ਲੈ ਜਾ, ਅੱਗੇ ਨਹੀਂ ਅਸੀਂ ਜਾਣਾ ਚਾਹੁੰਦੇ। ਅੱਗੇ ਸਾਨੂੰ ਪਤਾ ਮੁੰਡੇ ਡਿਪੋਰਟ ਹੋ ਰਹੇ ਆ, ਅਸੀਂ ਅੱਗੇ ਨਹੀਂ ਜਾਣਾ ਚਾਹੁੰਦੇ। ਅਸੀਂ ਮੈਂ ਸਾਡੇ ਕੋਲ ਪੈਸੇ ਲੈ ਲਾ ਹੋਰ ਅਤੇ ਅਸੀਂ ਵਾਪਸੀ ਲੈ ਜਾ। ਤੂੰ ਆਂਦਾ ਤੁਸੀਂ ਵਾਪਸੀ ਨਹੀਂ ਮੈਂ ਤੁਹਾਨੂੰ ਜਾ ਸਕਦਾ, ਤੁਸੀਂ ਆਪਦੀ ਏਜੰਟ ਨਾਲ ਗੱਲ ਕਰੋ। ਤੇ ਬਾਕੀ ਅਸੀਂ ਗੱਲਬਾਤ ਕੀਤੀ, ਸਾਡੇ ਏਜੰਟ ਨੇ ਫੋਨ ਨਹੀਂ ਚੱਕਿਆ।
ਅੱਛਾ, ਤੁਹਾਨੂੰ ਪਤਾ ਲੱਗ ਗਿਆ ਸੀਗਾ ਕਿ ਹੋਰ ਨੌਜਵਾਨ ਵੀ ਜਿਹੜੇ ਡਿਪੋਰਟ ਕੀਤੇ ਜਾ ਰਹੇ ਆ?
ਹਾਂਜੀ, ਬਾਕੀ ਸਾਨੂੰ ਪਤਾ ਲੱਗ ਗਿਆ ਸੀ। ਅਸੀਂ ਵਾਪਸੀ ਆਉਣ ਦੀ ਕੋਸ਼ਿਸ਼ ਕੀਤੀ ਸੀ, ਬਹੁਤ ਮਿੰਨਤ ਤਰਲੇ ਕੀਤੇ, ਬਾਕੀ ਉਹਨੇ ਗੱਲ ਨਹੀਂ ਮੰਨੀ ਅਤੇ ਅੱਗੇ ਉਹਨੇ ਮਤਲਬ ਅਸਲੇ ਮਤਲਬ ਕੱਢ ਲਿਆ ਸੀ, ਕਹਿੰਦਾ ਤੁਹਾਨੂੰ ਗੋਲੀ ਮਾਰ ਦੇਣੀ ਜੇ ਪਿੱਛੇ ਵਾਪਸੀ ਮੁੜਨ ਦਾ ਨਾਂ ਲਿਆ ਤਾਂ, ਅੱਗੇ ਤੁਰ ਜਾਓ।
ਅੱਛਾ, ਤੁਸੀਂ ਉਹਨੂੰ ਕਿਹਾ ਕਿ ਅਸੀਂ ਵਾਪਸ ਜਾਣਾ ਚਾਹੁੰਦੇ ਹਾਂ, ਅਸੀਂ ਨਹੀਂ ਦਾਖਲ ਹੋਣਾ ਚਾਹੁੰਦੇ ਅਮਰੀਕਾ ਦੀ ਸਰਹੱਦ ਦੇ ਵਿੱਚ, ਤਾਂ ਡੋਂਕਰਾਂ ਨੇ ਅੱਗੋਂ ਤੁਹਾਨੂੰ ਜਾਨੋਂ ਮਾਰਨ ਦੀ ਧਮਕੀ ਦਿੱਤੀ।
ਹਾਂਜੀ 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 ਜਾਨੋਂ ਮਾਰਨ ਦੀ ਧਮਕੀ ਦਿੱਤੀ, ਕਹਿੰਦੇ ਜੇ ਹੁਣ ਵਾਪਸੀ ਮੁੜੇ ਹੋ ਤੇ ਫਿਰ ਤੁਹਾਨੂੰ ਗੋਲੀ ਮਾਰ ਦੇਣੀ, ਸਿੱਧੇ ਤੁਰ ਜਾਓ, ਵਾਪਸੀ ਮੁੜਨ ਦਾ ਨਾਂ ਨਾ ਲਿਓ।
ਤੇ ਜਦੋਂ ਅਮਰੀਕਾ ਪੁਲਿਸ ਨੇ ਤੁਹਾਨੂੰ ਆਪਣੀ ਗ੍ਰਿਫਤ ਵਿੱਚ ਲੈ ਲਿਆ, ਗ੍ਰਿਫਤਾਰ ਕਰ ਲਿਆ, ਤਾਂ ਉਸ ਤੋਂ ਬਾਅਦ ਕਿਹੋ ਜਿਹੇ ਹਾਲਾਤਾਂ ਦਾ ਸਾਹਮਣਾ ਕਰਨਾ ਪਿਆ?
ਉਸ ਤੋਂ ਬਾਅਦ ਮਤਲਬ ਜਦੋਂ ਮਤਲਬ ਮੈਨੂੰ ਕੈਂਪ 'ਚ ਲੈ ਗਏ ਸੀ ਦੋ ਦੋ ਫਰਵਰੀ ਨੂੰ, ਉਸ ਤੋਂ ਬਾਅਦ ਮਤਲਬ ਜ਼ਿਆਦਾ ਟੋਰਚਰ ਹੀ ਕਰਦੇ ਸੀ, ਨਾ ਸੌਣ ਦਿੰਦੇ ਸੀ ਨਾ ਕੋਈ।
ਕਿਸ ਤਰ੍ਹਾਂ ਦਾ ਟੌਰਚਰ?
ਟੋਰਚਰ ਮਤਲਬ ਜੇ ਬੰਦਾ ਦਸ ਮਿੰਟ ਸੌਂਦਾ ਫਿਰ ਉਠਾ ਦਿੰਦੇ ਸੀ ਅਤੇ ਫਿਰ ਕਦੇ ਬਾਹਰ ਬਿਠਾ ਦਿੰਦੇ ਸੀ। ਅੰਦਰ ਦੇ ਮਤਲਬ ਅੰਦਰ ਅੰਦਰ ਹੀ ਬੰਦ ਕਰਕੇ ਰੱਖਿਆ ਸੀ, ਦੂਜੇ ਕਮਰੇ 'ਚ ਲੈ ਜਾਂਦੇ ਸੀ, ਫਿਰ ਦੂਜੇ ਕਮਰੇ 'ਚ ਲੈ ਜਾਂਦੇ ਸੀ, ਫਿਰ ਉੱਥੇ ਬਿਠਾ ਦਿੰਦੇ, ਕਦੇ ਬੈਠ ਜਾਣਾ, ਕਦੇ ਸੌਣ ਤਾਂ ਦਿੰਦੇ ਹੀ ਨਹੀਂ ਸਨ। ਅਤੇ ਰੋਟੀ ਪਾਣੀ ਆਉਂਦਾ ਚੌਲ ਕੱਚੇ ਦਿੰਦੇ ਸੀ ਅਤੇ ਬਸ ਉਹੀ ਕੁਰਕੁਰੇ ਦੇ ਪੈਕਟ ਦੇ ਜਾਂਦੇ ਸੀ ਬਸ।
ਤੇ ਤੁਹਾਨੂੰ ਡਿਪੋਰਟ ਕੀਤਾ ਜਾ ਰਿਹਾ, ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ?
ਸਾਨੂੰ ਰਿਪੋਰਟ ਕੀਤਾ ਜਾ ਰਿਹਾ, ਸਾਨੂੰ ਮਤਲਬ ਫਲੈਟ 'ਚ ਬਿਠਾਇਆ ਗਿਆ ਸੀ। ਸਾਨੂੰ ਮਤਲਬ ਦਸ ਕਿਹੜੇ ਫਲੈਟ ਜਦੋਂ ਸਫ਼ਰ ਹੋਇਆ ਸਾਨੂੰ ਤਾਂ ਪਤਾ ਲੱਗਿਆ ਕਿ ਇੰਡੀਆ 'ਚ ਵਾਪਸ ਜਾ ਰਹੇ। ਸਾਨੂੰ ਪਿੱਛੇ ਪੁਲਿਸ ਵਾਲੇ ਦੱਸਿਆ, ਪੁੱਛਦੇ ਸੀ ਕਿੱਥੇ ਜਾ ਰਹੇ, ਉਹ ਬਹੁਤ ਦੱਸਦੇ ਨਹੀਂ ਸੀ। ਅਤੇ ਬਾਅਦ ਵਿੱਚ ਘਰ ਆ ਕੇ ਸਾਨੂੰ ਦੱਸਿਆ ਉਹਨਾਂ ਤੁਸੀਂ ਇੰਡੀਆ ਜਾ ਰਹੇ।
ਤੇ ਕਿਸ ਤਰ੍ਹਾਂ ਉਹਨਾਂ ਨੇ ਜਦੋਂ ਤੁਹਾਨੂੰ ਵਾਪਸ ਲਿਆਂਦਾ ਤਾਂ ਕਿਹੋ ਜਿਹੇ ਹਾਲਾਤ ਸੀਗੇ ਜਿਸ ਤਰ੍ਹਾਂ ਤੁਹਾਨੂੰ ਵਾਪਸ ਲੈ ਕੇ ਆਏ?
ਇਸ ਤੋਂ ਵਾਪਸ ਸਾਨੂੰ ਜਦੋਂ ਲਿਆਂਦਾ, ਸਾਨੂੰ ਤੋਂ ਪਹਿਲੇ ਹੱਥ ਕੜੀ ਲੱਗੀ ਹੋਈਆਂ ਸੀ। ਹੱਥ ਕੜੀ ਲਗਾ ਕੇ ਅਤੇ ਪੈਰਾਂ ਹੱਥ ਕੜੀ ਲਗਾ ਕੇ ਨਾ ਤਾਂ ਬੰਦਾ ਤੁਰ ਭੱਜ ਸਕਦਾ ਨਾ ਤੁਰ ਸਕਦਾ, ਹੱਥ ਬੰਨੇ ਹੋਏ ਸੀ ਪੀਠ ਨਾਲ। ਅਤੇ ਬਸ ਉਸ ਤੋਂ ਬਾਅਦ ਬਿਠਾ ਕੇ ਲਿਆਂਦਾ ਸਾਰਾ ਅਤੇ ਖਾਣ ਪੀਣ ਨੂੰ ਮਾੜਾ ਮੋਟਾ ਦੇ ਦਿੰਦੇ ਸੀ ਕੁਰਕੁਰੇ ਕਰ ਕਰੇ ਜਾਂ ਨਹੀਂ ਤਾਂ ਪਾਣੀ ਨਾਲ ਸਫ਼ਰ ਕੀਤਾ ਪਾਣੀ ਪੀਣਾ।
ਕਿੰਨੇ ਦਿਨ ਜਿਹੜਾ ਇਸ ਤਰ੍ਹਾਂ ਸਹੀ ਖਾਣੇ ਤੋਂ ਰਹਿ ਰਹੇ, ਕਿੰਨੇ ਦਿਨ ਤੁਹਾਨੂੰ ਖਾਣਾ ਜਿਹੜਾ ਸਹੀ ਤਰੀਕੇ ਨਾਲ ਨਹੀਂ ਮਿਲਿਆ?
ਜਦੋਂ ਅਸੀਂ ਤੁਰੇ ਹਾਂ ਕਰੋ ਉਦੋਂ ਦੇ ਖਾਣਾ ਮਤਲਬ ਨਸੀਬ ਹੀ ਨਹੀਂ ਹੋਇਆ ਸੀ, ਸਿੱਧੀ ਗੱਲ ਦੱਸਾਂ।
ਸੋ ਇਹ ਹਾਲਾਤ ਸੀਗੇ, ਅ, ਜਿਸ ਤਰ੍ਹਾਂ ਇਸ ਨੌਜਵਾਨ ਨੇ ਦੱਸਿਆ ਕਿ ਕਈ ਦਿਨ ਜਿਹੜੇ ਭੁੱਖੇ ਪਿਆਸੇ ਰਹਿਣਾ ਪਿਆ, ਇਸ ਸਫ਼ਰ ਨੂੰ ਤੈਅ ਕਰਨ ਦੇ ਲਈ ਬਹੁਤ ਸਾਰੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ। ਹੁਣ ਗੱਲ ਕਰਦੇ ਹਾਂ ਇਹਨਾਂ ਦੇ ਪਿਤਾ ਜੀ ਨਾਲ। ਪਿਆਰਾ ਜੀ ਇਹਨਾਂ ਦਾ ਨਾਮ ਹੈ ਔਰ ਸਾਡੇ ਨਾਲ ਮੌਜੂਦ ਨੇ। ਭਾਈ ਜੀ, ਤੁਹਾਡੇ ਕੋਲੋਂ ਜਾਣਨਾ ਚਾਹੁੰਦੇ ਹਾਂ, ਤੁਸੀਂ ਆਪਣੇ ਅ, ਬੱਚੇ ਨੂੰ ਵਿਦੇਸ਼ ਭੇਜਣ ਦੇ ਲਈ ਕਿਸ ਤਰ੍ਹਾਂ ਔਰ ਕਿੱਦਾਂ ਏਜੰਟ ਦੇ ਨਾਲ ਗੱਲ ਕੀਤੀ ਔਰ ਕਿੰਨੇ ਪੈਸੇ ਜਿਹੜੇ ਮੁਕਾਏ ਸੀ?
ਜੀ ਬੱਤੀ ਲੱਖ ਰੁਪਈਆ ਮੁਕਾਇਆ ਸੀ ਸਾਰਾ ਟੋਟਲ, ਤੇ ਬਾਕੀ ਘਰ ਦੇ ਹਾਲਾਤ ਬਾਰੇ ਹੀ ਅਸੀਂ ਘੱਲਿਆ ਸੀ ਵੀ ਘਰ ਦੇ ਹਾਲਾਤ ਠੀਕ ਹੋ ਜਾਣਗੇ, ਤੇ ਬਾਕੀ ਪਰ ਨਹੀਂ ਕਰਮਾਂ 'ਚ ਤੇ ਫਿਰ ਹੁਣ ਠੀਕ ਹੀ ਹੈ। ਬਾਕੀ ਜਿਹੜੀ ਮੰਗ ਹੈ ਉਹ ਸਾਡੀ ਪੈਲੀ ਮਾਂ ਪਿੱਛੇ ਮੋੜ ਦੇਣ।
ਏਜੰਟ ਨੂੰ ਕਿੰਨੇ ਪੈਸੇ ਦਿੱਤੇ?
ਏਜੰਟ ਨੂੰ ਬਾ ਪੈਲੀ ਦੇ ਹੀ ਪੈਸੇ ਬਣੇ ਆ ਸਤਾਰਾਂ ਲੱਖ ਰੁਪਈਆ, ਅਠਾਰਾਂ ਅਠਾਰਾਂ ਦੇ ਕਰੀਬ ਦੋ ਕਿੱਲੇ।
ਕਿੰਨੀ ਜ਼ਮੀਨ ਸੀ ਤੁਹਾਡੀ? ਸੋ ਤੁਹਾਡੇ ਨਾਲ ਜ਼ਮੀਨ ਲੈ ਲਈ ਗਈ ਸੀ ਤੁਹਾਡੇ ਕੋਲੋਂ ਤੁਹਾਡੇ ਮੁੰਡੇ ਨੂੰ ਬਾਹਰ ਭੇਜਣ ਦੇ ਲਈ। ਇਹ ਸਾਰੇ ਇਹ ਜ਼ਮੀਨ ਜਿਹੜੀ ਪਹਿਲਾਂ ਲਈ ਗਈ ਸੀ,
ਹਾਂਜੀ ਹਾਂ, ਜ਼ਮੀਨ ਮੰਨ ਲੈ ਕਬਜ਼ਾ ਅਸੀਂ ਪਹਿਲਾਂ ਦੇਤਾ ਸੀ, ਤੇ ਜਿਹੜੇ ਮਸੀਤੋਂ ਪਹੁੰਚ ਗਿਆ ਮੁੰਡਾ, ਉਹਲੇ ਇਹਨਾਂ ਫਿਰ ਕਿਹਾ ਵੀ ਤੂੰ ਸਾਡੇ ਨਾਲ ਖਾਓ, ਮੁੰਡਾ ਕਾ ਤਾਂ ਤੋਰਾਂ ਦੇ ਪਾਰ ਕਰਾਂਗੇ। ਫਿਰ ਅਸੀਂ ਨਾ ਇਹਨਾਂ ਦੇ ਮਖੂ ਜਾ ਕੇ ਆਏ, ਇੱਕ ਸਾਲ ਕੇ ਆਏ, ਫਿਰ ਇਹਨਾਂ ਪਾਰ ਕੱਢਿਆ ਅਮਰੀਕਾ ਦੇ।
ਇਹਨਾਂ ਜਿਹੜਾ ਬੱਚੇ ਦੇ ਨਾਲ ਤੁਹਾਡੀ ਗੱਲਬਾਤ ਹੁੰਦੀ ਰਹਿੰਦੀ ਸੀ?
ਬੱਚੇ ਦੇ ਨਾਲ ਕਦੇ ਹੋ ਜਾਂਦੀ ਸੀ, ਕਦੇ ਨਹੀਂ ਹੁੰਦੀ ਸੀ। ਬਾਕੀ ਫੋਨ ਦੋ ਤਿੰਨ ਸੀ, ਇੱਕ ਘਰੋਂ ਲੈ ਕੇ ਦਿੱਤਾ, ਪਹਿ- ਪਹਿਲਾਂ ਲੈ ਗਿਆ, ਇੱਕ ਬਾਅਦ ਚ ਲੈ ਕੇ ਦਿੱਤਾ, ਉਹ ਵੀ ਦੋਵੇਂ ਫੋਨ ਵੀ ਟੁੱਟ ਗਏ। ਫਿਰ ਕਿਸੇ ਦੇ ਫੋਨ ਤੋਂ ਨਹੀਂ ਜਾ ਰਿਹਾ।
ਹੁਣ ਕੀ ਮੰਗ ਕਰਦੇ ਹੋ?
ਹੁਣ ਤਾਂ ਬਸ ਇਹੋ ਸਾਡੀ ਇੱਕ ਤਾਂ ਜ਼ਮੀਨ ਮੁੜ ਜਾਵੇ, ਇੱਕ ਨੌਕਰੀ ਦਾ ਪ੍ਰਬੰਧ ਹੋ ਜਾਵੇ ਨਿੱਕੀ ਮੋਟੀ, ਚਲੋ ਗੁਜ਼ਾਰਾ ਕਰ ਲਾਂਗੇ।
ਪਰਿਵਾਰ ਦੇ ਔਰ ਘਰ ਦੇ ਹਾਲਾਤ ਤੁਹਾਨੂੰ ਦਿਖਾ ਚੁੱਕੇ ਹਾਂ ਕਿ ਕਿਸ ਤਰ੍ਹਾਂ ਬਦ ਤੋਂ ਬੱਤਰ ਹਾਲਾਤ ਨੇ। ਔਰ ਇਧਰ ਦੇਖਿਆ ਜਾਵੇ ਬਜ਼ੁਰਗਾਂ ਦੀਆਂ ਅੱਖਾਂ ਨਮ ਨੇ। ਅੱਖਾਂ ਨਮ ਹੋਣ ਵੀ ਕਿਉਂ ਨਾ ਕਿ ਇੱਕ ਲਾਡਲਾ ਪੁੱਤ ਜਿਹਨੂੰ ਪਾਲ ਪੋਸ ਕੇ ਵੱਡਾ ਕੀਤਾ ਜਾਂਦਾ ਹੈ ਤੇ ਸੁਪਨੇ ਹੁੰਦੇ ਨੇ ਹਜ਼ਾਰ, ਉਹਨਾਂ ਸੁਪਨਿਆਂ ਨੂੰ ਪੂਰਾ ਕਰਨ ਦੇ ਲਈ ਇਹ ਨੌਜਵਾਨ ਵੀ ਜਿਹੜਾ ਅਮਰੀਕਾ ਦੀ ਧਰਤੀ ਤੇ ਗਿਆ ਸੀ ਔਰ ਜਿੱਥੇ ਕਿ ਇਸ ਨੂੰ ਡਿਪੋਰਟ ਕਰ ਦਿੱਤਾ ਗਿਆ। ਅਹ ਬਜ਼ੁਰਗ ਮਾਤਾ ਜੀ ਮੌਜੂਦ ਨੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਮਾਤਾ ਜੀ, ਕੀ ਨਾਮ?
ਮਾਇਆ।
ਕੀ ਲੱਗਦਾ ਬੱਚਾ ਤੁਹਾਡਾ?
ਇਹ ਸਾਡੀ ਮੇਰਾ ਪੋਤਾ।
ਤੁਹਾਡਾ ਪੋਤਾ।
ਹਾਂ ਪੋਤਾ।
ਦਾਦੀ ਨੂੰ ਕਹਿੰਦੇ ਜਦੋਂ ਘਰ ਦੇ ਵਿੱਚ ਬੱਚਾ ਹੁੰਦਾ ਨਾ, ਸਭ ਨਾਲੋਂ ਜ਼ਿਆਦਾ ਚਾਅ ਜਿਹੜਾ ਖਾਸ ਤੌਰ ਤੇ ਦਾਦੇ ਦਾਦੀਆਂ ਨੂੰ ਹੁੰਦਾ ਹੈ। ਅਹ ਲਵਲੀ ਦੇ ਦਾਦੀ ਜੀ ਸਾਡੇ ਨਾਲ ਮੌਜੂਦ ਹੈ। ਮਾਤਾ ਜੀ, ਬੱਚਾ ਤੁਹਾਡਾ ਵਾਪਸ ਆ ਗਿਆ ਹੈਗਾ, ਹੁਣ ਕੀ ਮੰਗ ਕਰਨਾ ਚਾਹੁੰਦੇ ਹੋ ਤੁਸੀਂ?
ਅਸੀਂ ਇਹ ਵੀ ਪੁੱਤਰ ਅਸੀਂ ਆਨੇ ਵੀ ਸਾਡੀ ਪੈਲੀ ਮਿਲ ਜਾਵੇ, ਸਾਡਾ ਬੱਚਾ ਵੀ ਘਰੇ ਆ ਗਿਆ ਤੇ ਇਹਨੂੰ ਨੌਕਰੀ ਵੀ ਮਿਲ ਜਾਵੇ। ਸਾਡੇ ਤੁਸੀਂ ਵੇਖੀ ਜਾਂਦੇ ਜੇ ਹਾਲਾਤ, ਹਾਂ ਵੀ ਆਦਾ ਅਸੀਂ ਇਹ ਆਨੇ ਸਾਡੀ ਰੋਟੀ ਦਾ ਬਹਾਨਾ ਬਣ ਜਾਵੇ। ਹੁਣ ਅਸੀਂ ਆ ਮੁੜ ਤੋਂ ਇਹਦੇ ਲਾ ਚੁੱਕੇ ਸੀ ਮਗਰ ਵੀ ਸਾਡਾ ਬੱਚਾ ਕਮਾਵੇ ਦਾ, ਤੇ ਹਾਲਾਤ ਜਿਹੜੇ ਤੁਸੀਂ ਵੇਖੀ ਜਾਂਦੇ ਜੇ ਵੀ ਸਾਡਾ ਘਰ ਸੰਭਾਲੇ ਦਾ।
ਕਿ ਕਿੰਨੇ ਭੈਣ ਭਰਾ ਨੇ ਲਵਲੀ ਹੁਣ?
ਦੋ ਕੁੜੀ ਤੇ ਮੁੰਡਾ।
ਇਹ ਹੈਗੇ ਨੇ ਇੱਕ ਮੁੰਡਾ ਤੇ ਕੁੜੀ, ਤੇ ਕੁੜੀ ਆਪਣੀ ਵੀ ਭਲਾ ਮਾਨਸੀ ਦਿਮਾਗੀ ਹੀ, ਹਾਂ ਉਹ ਵੀ ਘਰ ਬੈਠੀ ਹੈ, ਹਾਂ ਉਹ ਵੀ ਨਹੀਂ ਵਿਆਹ ਸਕਦੀ।
ਦਿਮਾਗੀ ਥੋੜੀ।
ਹਾਂ।
ਸੋ ਦੇਖਿਆ ਤੁਸੀਂ ਹਾਲਾਤ ਕਿਹੋ ਜਿਹੇ ਆ, ਔਰ ਲਵਲੀ ਦੀ ਇੱਕ ਭੈਣ ਵੀ ਹੈ, ਮਾਤਾ ਜੀ ਉਹਨਾਂ ਦੱਸਿਆ ਕਿ ਉਹ ਮੱਧ ਬੁੱਧੀ ਮੰਦ ਬੁੱਧੀ ਬੱਚਿਆਂ ਦੇ ਵਿੱਚ ਉਹਨਾਂ ਨੂੰ ਗਿਣਿਆ ਜਾ ਸਕਦਾ ਹੈ, ਉਹ ਵੀ ਘਰੇ ਬੈਠੀ ਹੈ। ਸੋ ਆਪਣੇ ਪਰਿਵਾਰ ਦੇ ਹਾਲਾਤ ਸੁਧਾਰਨ ਦੇ ਲਈ, ਆਪਣੇ ਮਾਪਿਓ ਨੂੰ, ਆਪਣੇ ਪਰਿਵਾਰਕ ਮੈਂਬਰਾਂ ਨੂੰ ਚੰਗੀ ਜ਼ਿੰਦਗੀ ਦੇਣ ਦੇ ਮਕਸਦ ਨਾਲ ਇਹ ਨੌਜਵਾਨ ਅਮਰੀਕਾ ਗਿਆ ਸੀਗਾ ਔਰ ਉੱਥੋਂ ਡਿਪੋਰਟ ਹੋ ਕੇ ਵਾਪਸ ਆਇਆ। ਸੋ ਅਜਿਹੇ ਹੋਰ ਵੀ ਕਈ ਨੌਜਵਾਨ ਨੇ ਔਰ ਅਜਿਹੇ ਹਾਲਾਤ ਨੇ, ਦੇਖਿਆ ਜਾਵੇ ਲੱਖਾਂ ਰੁਪਏ ਖਰਚ ਕਰਕੇ ਨੌਜਵਾਨ ਵਿਦੇਸ਼ਾਂ ਦੀ ਧਰਤੀ ਨੂੰ ਜਾ ਰਹੇ ਨੇ ਔਰ ਉੱਥੋਂ ਡਿਪੋਰਟ ਕੀਤਾ ਜਾ ਰਿਹਾ। ਘਰ ਦੇ ਹਾਲਾਤ ਤੁਹਾਨੂੰ ਨਜ਼ਰ ਆ ਰਹੇ ਨੇ, ਨਾ ਤਾਂ ਜ਼ਮੀਨ ਕੋਲ ਰਹੀ, ਨਾ ਹੀ ਪੈਸੇ ਕੋਲ ਰਹੇ। ਹੁਣ ਪਰਿਵਾਰਕ ਮੈਂਬਰਾਂ ਵੱਲੋਂ ਸਰਕਾਰ ਪਾਸੋਂ ਉਮੀਦ ਕੀਤੀ ਜਾ ਰਹੀ ਹੈ, ਸਰਕਾਰ ਤੇ ਉਮੀਦ ਲਗਾਉਂਦਿਆਂ ਮੰਗ ਕੀਤੀ ਜਾ ਰਹੀ ਹੈ ਕਿ ਕਿਸੇ ਨਾ ਕਿਸੇ ਤਰ੍ਹਾਂ ਇਹਨਾਂ ਦੀ ਮਦਦ ਕੀਤੀ ਜਾਵੇ, ਜਾਂ ਤਾਂ ਪਰਿਵਾਰਕ ਮੈਂਬਰਾਂ ਚੋਂ ਕਿਸੇ ਨੂੰ ਨੌਕਰੀ ਦਿੱਤੀ ਜਾਵੇ, ਤਾਂ ਹੋ ਸਕੇ ਤਾਂ ਇਹਨਾਂ ਦੀ ਜ਼ਮੀਨ ਵੀ ਇਹਨਾਂ ਨੂੰ ਵਾਪਸ ਦਵਾਈ ਜਾਵੇ। ਸੋ ਬਣੇ ਰਹੋ ਸਾਡੇ ਨਾਲ, ਦੇਖਦੇ ਰਹੋ India news Punjab. Camera person ਦੇ ਨਾਲ ਮੈਂ ਸਤੀਸ਼ ਵਿੱਚ, India news.